ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਜਗਰਾਜ ਸਿੰਘ ਤੇ ਤੁਸੀਂ ਦੇਖ ਰਹੇ ਹੋ Ajit WebTV. ਸੋ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਜੀ ਖਬਰਾਂ ਦੇ ਆਰ ਪਾਰ, ਜਿਸ ਦੇ ਵਿੱਚ ਆਪਾਂ ਦੇਸ਼ ਦੁਨੀਆ ਦੀਆਂ ਖਬਰਾਂ ਦੇ ਉੱਪਰ ਵਿਚਾਰ ਚਰਚਾ ਵੀ ਕਰਾਂਗੇ ਤੇ ਟਿੱਪਣੀ ਵੀ ਕਰਾਂਗੇ। ਸੋ ਇਸ ਵੇਲੇ ਸਾਡੇ ਨਾਲ ਮੌਜੂਦ ਨੇ ਸਤਨਾਮ ਮਾਨਕ ਜੀ। ਮਾਨਕ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।
ਹੋ ਮਾਨਕ ਜੀ, ਕਿਵੇਂ ਦੇਖਦੇ ਹੋ ਇਸ ਵਾਰੀ ਜਿਹੜਾ ਚੋਣਾਂ ਦੇ ਨਤੀਜੇ ਆ ਚੁੱਕੇ ਨੇ ਔਰ ਨਤੀਜਿਆਂ ਦੇ ਵਿੱਚ ਭਾਜਪਾ ਨੂੰ ਜਿਹੜਾ ਬਹੁਮਤ ਨਹੀਂ ਮਿਲਿਆ, ਇੱਕ ਵਾਰੀ ਫੇਰ ਸਾਡਾ ਜਿਹੜਾ ਦੇਸ਼ ਹੈ 10 ਸਾਲ ਬਾਅਦ ਗੱਠਜੋੜ ਦੀ ਸਰਕਾਰ ਦੇ ਦੌਰ ਵਿੱਚ ਚਲਾ ਗਿਆ, ਇਸ ਸਥਿਤੀ ਬਾਰੇ ਕੀ ਕਹਿਣਾ ਚਾਹੋਗੇ?
ਜੁਗਰਾਜ ਜੀ, ਸਾਡਾ ਦੇਸ਼ ਜਿਹੜਾ ਕਾਫੀ ਦਹਾਕਿਆਂ ਤੋਂ ਜਿਹੜਾ ਗੱਠਜੋੜ ਸਰਕਾਰਾਂ ਦਾ ਤਜਰਬਾ ਕਰਦਾ ਰਿਹਾ, ਜਿਹੜਾ ਅਟਲ ਬਿਹਾਰੀ ਵਾਜਪੇਈ ਦੀ ਅਗਵਾਈ 'ਚ 24 ਪਾਰਟੀਆਂ ਦਾ ਗੱਠਜੋੜ ਚੱਲਦਾ ਸੀਗਾ, ਬੜੀ ਸਫਲਤਾ ਨਾਲ ਉਹਨਾਂ ਨੇ ਆਪਣੇ ਸਮੇਂ 'ਚ ਸਰਕਾਰ ਚਲਾਈ ਆ।
ਜੀ
ਉਹ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਗੱਠਜੋੜ ਸਰਕਾਰਾਂ ਕਦੇ ਵੀਪੀ ਸਿੰਘ ਦੀ ਅਗਵਾਈ 'ਚ, ਕਦੇ ਹੋਰ ਜਿਹੜੇ ਆਗੂ ਸੀਗੇ ਉਹਨਾਂ ਦੀ ਅਗਵਾਈ 'ਚ ਚੱਲਦੀਆਂ ਰਹੀਆਂ। ਪਰ ਇਸ ਵਾਰ ਥੋੜ੍ਹੀ ਜਿਹੀ ਵੱਖਰੀ ਗੱਲ ਇਹ ਆ ਕਿ ਜਿਹੜੀ ਭਾਜਪਾ ਦੀਆਂ ਪਿਛਲੇ 10 ਸਾਲ 'ਚ ਸਰਕਾਰਾਂ ਚੱਲੀਆਂ, ਉਹਦੇ ਵਿੱਚ ਭਾਜਪਾ ਨੂੰ ਆਪਣਾ ਬਹੁਮਤ ਪ੍ਰਾਪਤ ਹੁੰਦਾ ਸੀ, ਬਾਕੀ ਉਹ ਲੋਕਤੰਤਰਿਕ ਗੱਠਜੋੜ ਦੇ ਭਾਈਵਾਲਾਂ ਦਾ ਸਮਰਥਨ ਜ਼ਰੂਰ ਲੈਂਦੇ ਸੀ।
ਜੀ।
ਪਰ ਇਸ ਵਾਰ ਲੋਕਤੰਤਰਿਕ ਗੱਠਜੋੜ ਦੇ ਭਾਈਵਾਲਾਂ ਤੇ ਉਹਨਾਂ ਦੀ ਨਿਰਭਰਤਾ ਹੋਰ ਜ਼ਿਆਦਾ ਵੱਧ ਗਈ ਹੈ, ਕਿਉਂਕਿ ਭਾਜਪਾ ਨੂੰ ਆਪਣੇ ਬੁੱਤੇ ਤੇ ਜਿਹੜੀਆਂ 272 ਸੀਟਾਂ ਨਹੀਂ ਮਿਲੀਆਂ, ਉਹਦੀਆਂ ਸੀਟਾਂ 241 ਰਹਿ ਗਈਆਂ।
ਹੂੰ ਜੀ।
ਤੇ ਪਿਛਲੀ ਵਾਰ ਨਾਲੋਂ 2019 ਦੀਆਂ ਚੋਣਾਂ ਨਾਲੋਂ ਉਹਨਾਂ ਦੀਆਂ 63 ਸੀਟਾਂ ਘੱਟ ਆਈਆਂ। ਪਿਛਲੀ ਵਾਰ ਉਹਨਾਂ ਦੀਆਂ 303 ਭਾਜਪਾ ਦੀਆਂ ਆਪਣੀਆਂ ਸੀਟਾਂ ਸੀਆਂ ਤੇ ਲੋਕਤੰਤਰਿਕ ਗੱਠਜੋੜ ਦੀਆਂ ਮਿਲਾ ਕੇ ਜਿਹੜੀਆਂ 350 ਦੇ ਲਗਭਗ ਸੀਟਾਂ ਬਣਦੀਆਂ ਸੀ।
ਜੀ।
ਤੇ ਇਸ ਵੇਲੇ ਨਵੀਆਂ ਸਥਿਤੀਆਂ ਇਹਦੇ 'ਚ ਜਿਹੜਾ ਇਸ ਵੇਲੇ ਜਿਹੜੀ ਸਰਕਾਰ ਬਣਨੀ ਆ, ਬਣਨੀ ਤਾਂ ਉਹ NarendraModi ਦੀ ਅਗਵਾਈ ਵਿੱਚ ਹੀ ਹੈ, ਕਿਉਂਕਿ ਬੀਤੇ ਦਿਨ ਲੋਕਤੰਤਰਿਕ ਗੱਠਜੋੜ ਨੇ ਆਪਣੀ ਮੀਟਿੰਗ 'ਚ ਸਰਬਸੰਮਤੀ ਨਾਲ ਉਹਨਾਂ ਨੂੰ ਆਪਣਾ ਲੀਡਰ ਚੁਣ ਲਿਆ ਤੇ ਸਰਕਾਰ ਤਾਂ ਉਹਨਾਂ ਦੀ ਬਣੇਗੀ।
ਹੂੰ ਜੀ
ਪਰ ਇਸ ਵਾਰ ਦੀ ਜਿਹੜੀ ਸਰਕਾਰ ਹੋਏਗੀ ਜੁਗਰਾਜ ਜੀ, ਉਹਨਾਂ ਨੂੰ ਵਧੇਰੇ ਆਪਣੇ ਭਾਈਵਾਲਾਂ ਤੇ ਨਿਰਭਰ ਕਰਨਾ ਪਏਗਾ।
ਜੀ,
ਇਹ ਸਰਕਾਰ ਜਿਹੜੀ ਆ, ਜਿੱਦਾਂ ਵਾਜਪਾਈ ਵੇਲੇ ਸਰਕਾਰ ਚੱਲਦੀ ਸੀ ਉਸ ਤਰ੍ਹਾਂ ਚੱਲੇਗੀ। ਇਹਨਾਂ ਨੂੰ ਆਪਣਾ ਇੱਕ ਕਨਵੀਨਰ ਬਣਾਉਣਾ ਪਏਗਾ ਲੋਕਤੰਤਰਿਕ ਗੱਠਜੋੜ ਦਾ, ਤੇ ਸਰਕਾਰ ਦਾ ਇੱਕ ਘੱਟੋ ਘੱਟ ਪ੍ਰੋਗਰਾਮ ਬਣਾਉਣਾ ਪਏਗਾ, ਤੇ ਮਹੱਤਵਪੂਰਨ ਜਿਹੜੇ ਮੰਤਰਾਲੇ ਆ ਉਹ ਆਪਣੇ ਭਾਈਵਾਲਾਂ ਨਾਲ ਸਾਂਝੇ ਕਰਨੇ ਪੈਣਗੇ।
ਜੀ,
ਜਿਹੜਾ ਲੋਕਤੰਤਰਿਕ ਗੱਠਜੋੜ ਆ, ਇਹਦੇ ਮਹੱਤਵਪੂਰਨ ਜਿਹੜੇ ਭਾਈਵਾਲ ਆ, ਉਹਦੇ ਚ ਭਾਜਪਾ ਤੋਂ ਇਲਾਵਾ ਤੇਲਗੂ ਦੇਸਮ ਪਾਰਟੀ ਆ, ਜਨਤਾ ਦਲ ਯੂ ਆ, ਲੋਕ ਜਨ ਸ਼ਕਤੀ ਪਾਰਟੀ ਆ, ਸ਼ਿਵ ਸੈਨਾ ਸ਼ਿੰਦੇ ਧੜਾ ਆ, ਜਨਤਾ ਦਲ ਐਸ ਹੈ, ਜਨ ਸੈਨਾ ਪਾਰਟੀ ਆ, ਰਾਸ਼ਟਰੀ ਲੋਕ ਦਲ ਹੈ।
ਹੂੰ ਜੀ,
ਸੋ ਇਹ ਮੁੱਖ ਇਹਨਾਂ ਦੇ ਜਿਹੜੇ ਆ ਭਾਈਵਾਲ ਹੈ ਵੱਡੇ।
ਸੋ ਮਾਨਕ ਜੀ,
ਤੇ ਇਹ ਜਿਹੜੇ ਭਾਈਵਾਲਾਂ ਦੇ ਨਾਲ ਇਹਨਾਂ ਨੂੰ ਆਪਣੇ ਜਿਹੜੇ ਆ ਮੰਤਰਾਲੇ ਜਿਹੜੇ ਆ ਉਹ ਸਾਂਝੇ ਕਰਨੇ ਪੈਣਗੇ।
ਹੂੰ
ਤੇ ਤੇਲਗੂ ਦੇਸਮ ਪਾਰਟੀ ਅਤੇ ਜਿਹੜੀ ਜਨਤਾ ਦਲ ਜਿਹੜਾ ਜੂ ਹੈ ਨਿਤਿਸ਼ ਦੀ ਅਗਵਾਈ ਵਾਲਾ, ਉਹ ਮਹੱਤਵਪੂਰਨ ਮਹੱਤਵਪੂਰਨ ਮੰਤਰਾਲਿਆਂ ਤੇ ਆਪਣਾ ਦਾਅਵਾ ਉਹ ਠੋਕੂਗਾ।
ਜੀ।
ਤੇ ਇਹ ਤੋਂ ਇਲਾਵਾ ਉਹ ਆਪਣੀਆਂ ਆਪਣੀਆਂ ਸਟੇਟਾਂ ਲਈ ਜਿਹੜਾ ਵਿਸ਼ੇਸ਼ ਦਰਜਾ ਵੀ ਮੰਗਣਗੇ। ਬਿਹਾਰ ਦੀ ਇਹ ਬੜੀ ਪੁਰਾਣੀ ਮੰਗ ਹੈ ਕਿ ਸਾਨੂੰ ਵਿਸ਼ੇਸ਼ ਦਰਜਾ ਦਿੱਤਾ ਜਾਏ।
ਹੂੰ
ਇਹ ਜਿਹੜਾ ਇਸੇ ਤਰ੍ਹਾਂ ਜਿਹੜੀ ਤੇਲਗੂ ਦੇਸ਼ਮ ਪਾਰਟੀ ਆ, ਉਹ ਆਂਧਰਾ ਪ੍ਰਦੇਸ਼ ਲਈ ਇੱਕ ਵਿਸ਼ੇਸ਼ ਪੈਕੇਜ ਦੀ ਮੰਗ ਕਰੇਗੀ, ਕਿਉਂਕਿ ਉਹ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਮੰਗਾਂ ਰੱਖਦੀ ਰਹੀ ਹੈ। ਸੋ NarendraModi ਹੋਰੀ ਮੁੱਖ ਮੰਤਰੀ ਰਹੇ ਆ ਤਿੰਨ ਵਾਰ ਗੁਜਰਾਤ ਦੇ। ਉਹ ਤੋਂ ਪਹਿਲਾਂ ਵੀ ਉਹ RSS ਦੇ, ਭਾਜਪਾ ਦੇ ਸੰਗਠਨਾਂ 'ਚ ਵੀ ਕੰਮ ਕਰਦੇ ਰਹੇ ਆ। ਤਜਰਬਾ ਤਾਂ ਉਹਨਾਂ ਦਾ ਬੜਾ ਵੱਡਾ ਹੈ, ਲੰਮਾ ਆ, ਪਰ ਗੁਜਰਾਤ ਵਿੱਚ ਵੀ ਉਹ ਸਰਕਾਰ ਜਿਹੜੀ ਚਲਾਉਂਦੇ ਰਹੇ ਆ, ਭਾਜਪਾ ਦੇ ਬਹੁਮਤ ਵਾਲੀ ਸਰਕਾਰ ਚਲਾਉਂਦੇ ਰਹੇ ਆ, ਉਹਨਾਂ ਨੂੰ ਕੋਈ ਗੱਠਜੋੜ ਸਰਕਾਰ ਚਲਾਉਣ ਦਾ ਮੁੱਖ ਮੰਤਰੀ ਵਜੋਂ ਵੀ ਅਨੁਭਵ ਨਹੀਂ। ਤੇ ਹੁਣ ਜਿਹੜੀਆਂ 10 ਸਾਲ ਉਹਨਾਂ ਨੇ ਪ੍ਰਧਾਨ ਮੰਤਰੀ ਵਜੋਂ ਰਾਜ ਕੀਤਾ ਤੇ ਉਹਦੇ 'ਚ ਵੀ ਭਾਜਪਾ ਦਾ ਆਪਣਾ ਬਹੁਮਤ ਸੀਗਾ, ਉਹਦੇ 'ਚ ਵੀ ਗੱਠਜੋੜ ਸਰਕਾਰ ਚਲਾਉਣ ਦਾ ਉਹਨਾਂ ਦਾ ਬਹੁਤਾ ਅਨੁਭਵ ਹੈ ਨਹੀਂਗਾ। ਉਂਝ ਵੀ ਉਹਨਾਂ ਦੀ ਸ਼ਖਸੀਅਤ ਹੈ ਜਿਹੜੀ, ਉਹ ਦਬਦਬੇ ਵਾਲੀ ਸ਼ਖਸੀਅਤ ਹੈ। ਉਹ ਦੂਜੇ ਜਿਹੜੀਆਂ ਭਾਜਪਾ ਦੇ ਦੂਜੇ ਲੀਡਰਾਂ ਦੀ ਬਹੁਤੀ ਪਰਵਾਹ ਨਹੀਂ ਕਰਦੇ ਰਹੇ ਤੇ ਲੋਕਤੰਤਰ ਗੱਠਜੋੜ ਦੇ ਭਾਈਵਾਲਾਂ ਦੀ ਬਹੁਤੀ ਪਰਵਾਹ ਨਹੀਂ ਕਰਦੇ ਰਹੇ। ਇਸ ਕਰਕੇ ਉਹਨਾਂ ਲਈ ਆਪਣੀ ਕਾਰਜਸ਼ੈਲੀ ਨੂੰ ਬਦਲਣਾ ਇੱਕ ਬੜੀ ਵੱਡੀ ਚੁਣੌਤੀ ਹੋਏਗੀ। ਪਰ ਫਿਰ ਵੀ ਉਹ ਇੱਕ ਅਨੁਭਵੀ ਲੀਡਰ ਹੈ ਤੇ ਇਸ ਗੱਲ ਦੀ ਆਸ ਕੀਤੀ ਜਾਂਦੀ ਹੈ ਕਿ ਜਿਸ ਤਰ੍ਹਾਂ ਅਟਲ ਬਿਹਾਰੀ ਵਾਜਪੇਈ ਨੇ ਆਪਣੇ ਭਾਈਵਾਲਾਂ ਨੂੰ ਨਾਲ ਲੈ ਕੇ ਸਰਕਾਰ ਚਲਾਈ ਸੀ, ਉਹ ਵੀ ਸਰਕਾਰ ਚਲਾਉਣ ਵਿੱਚ ਉਹ ਸਫਲ ਹੋਣਗੇ, ਭਾਵੇਂ ਕਿ ਇਹਦੇ ਵਿੱਚ ਮੁਸ਼ਕਲਾਂ ਜ਼ਰੂਰ ਆਉਂਦੀਆਂ ਰਹਿਣਗੀਆਂ।
ਹੂੰ ਜੀ। ਸੋ ਮਾਨਕ ਜੀ, ਮੇਰਾ ਅਗਲਾ ਸਵਾਲ ਹੈ, ਇਹ ਤਾਂ ਸਪਸ਼ਟ ਹੈ ਕਿ ਜਿਹੜਾ NarendraModi ਦੀ ਅਗਵਾਈ ਵਿੱਚ ਐਨਡੀਏ ਦੀ ਸਰਕਾਰ ਬਣ ਜਾ ਰਹੀ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈ, ਪਰ ਕੀ ਇਸ ਸਰਕਾਰ ਦੇ ਵਿੱਚ ਮੁਸ਼ਕਲਾਂ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਆਉਣਗੀਆਂ? ਕਿ ਜਿਹੜੀਆਂ ਪਾਰਟੀਆਂ ਨਾਲ ਅਲਾਈਅੰਸ ਕਰ ਰਹੀਆਂ ਨੇ, ਇਹ ਆਪੋ ਆਪਣੇ ਏਜੰਡੇ ਨੂੰ ਲੈ ਕੇ ਸਰਕਾਰ ਨੂੰ ਪਰੇਸ਼ਾਨ ਨਹੀਂ ਕਰਨਗੀਆਂ?
ਉਹ ਤਾਂ ਜਿਸ ਤਰ੍ਹਾਂ ਮੈਂ ਜੁਗਰਾਜ ਜੀ ਜ਼ਿਕਰ ਕੀਤਾ ਹੀ ਹੈ ਕਿ ਰਾਜਨੀਤੀ ਦੇ ਵਿੱਚ ਕੋਈ ਵੀ ਜਿਹੜੀ ਪਾਰਟੀ ਹੈ, ਉਹ ਕਿਸੇ ਨੂੰ ਸਮਰਥਨ ਦਿੰਦੀ ਹੈ ਤਾਂ ਉਹਦੀਆਂ ਕੁਝ ਸ਼ਰਤਾਂ ਹੁੰਦੀਆਂ, ਉਹ ਕੁਝ ਹਾਸਲ ਕਰਨਾ ਚਾਹੁੰਦੀ ਹੈ, ਉਹ ਕੁਝ ਅਹੁਦੇ ਵੀ ਹਾਸਲ ਕਰਨਾ ਚਾਹੁੰਦੀ ਹੈ ਤੇ ਕੁਝ ਆਪਣੇ ਜਿਹੜੇ ਪ੍ਰੋਗਰਾਮ ਆ, ਆਪਣੀਆਂ ਜਿਹੜੀਆਂ ਮੰਗਾਂ ਉਹ ਵੀ ਰੱਖਦੀ ਹੈ।
ਜੀ। ਹੂੰ ਬਿਲਕੁਲ। ਹੂੰ ਹੂੰ
ਤੇ ਇਹਦੇ 'ਚ ਇਹਨੂੰ ਤੁਸੀਂ ਮੁਸ਼ਕਲਾਂ ਕਹਿ ਲਓ ਜਾਂ ਇਹਨੂੰ ਚੁਣੌਤੀਆਂ ਕਹਿ ਲਓ ਜਾਂ ਕਹਿ ਲਓ ਕਿ ਇਹ ਗੱਠਜੋੜ ਸਰਕਾਰ ਦਾ ਖਾਸਾ ਹੀ ਇਸ ਤਰ੍ਹਾਂ ਦਾ ਹੁੰਦਾ। ਇਹਦੇ 'ਚ ਜਿਹੜੀਆਂ ਵੀ ਧਿਰਾਂ ਸ਼ਾਮਲ ਹੁੰਦੀਆਂ, ਉਹ ਕੁਛ ਨਾ ਕੁਛ ਹਾਸਲ ਕਰਨਾ ਉਹ ਚਾਹੁੰਦੀਆਂ ਤਾਂ ਕਿ ਪਿੱਛੇ ਆਪਣੇ ਲੋਕਾਂ ਨੂੰ ਜਿਹੜਾ ਉਹ ਸੰਤੁਸ਼ਟ ਕਰ ਸਕਣ। ਇਸ ਕਰਕੇ ਚੁਣੌਤੀਆਂ ਤਾਂ ਬਹੁਤ ਸਾਰੀਆਂ ਆਉਣਗੀਆਂ, ਪਰ ਇਹਨਾਂ ਚੁਣੌਤੀਆਂ ਦਾ ਜਿਹੜੀਆਂ ਗੱਠਜੋੜ ਸਰਕਾਰਾਂ ਹੁੰਦੀਆਂ, ਉਹਨਾਂ ਨੂੰ ਉਹਨਾਂ ਦਾ ਸਾਹਮਣਾ ਕਰਨਾ ਪੈਂਦਾ। ਤੇ ਜਿੰਨਾ ਮੁਖੀ ਜਿਹੜਾ ਸਰਕਾਰ ਚਲਾ ਰਿਹਾ, ਜਿੰਨਾ ਉਹ ਸਿਆਣਾ ਹੋਏਗਾ, ਜਿੰਨਾ ਉਹ ਆਪਣੇ ਭਾਈਵਾਲਾਂ ਪ੍ਰਤੀ ਉਦਾਰ ਨੀਤੀ ਰੱਖੂਗਾ, ਓਨਾ ਹੀ ਉਹ ਸਫਲ ਹੋਏਗਾ।
ਜੀ। ਸੋ ਇਹਨਾਂ ਮੁਸ਼ਕਲਾਂ ਦੇ ਚੱਲਦਿਆਂ ਤੁਹਾਨੂੰ ਲੱਗਦਾ ਨਹੀਂ ਹੈ ਕਿ ਸਰਕਾਰ ਜਿਹੜੀ ਸਥਿਰ ਰਹਿ ਪਾਊਗੀ?
ਨਹੀਂ, ਸਰਕਾਰ ਤਾਂ ਇਹ ਸਥਿਰ ਹੀ ਰਹੂਗੀ, ਕਿਉਂਕਿ ਭਾਜਪਾ ਕੋਲ ਵੀ ਕਾਫੀ ਸੀਟਾਂ ਹੈਗੀਆਂ, ਭਾਵੇਂ 272 ਸੀਟਾਂ ਨਹੀਂ ਮਿਲੀਆਂ, 240 ਦੇ ਲਗਭਗ ਉਹਨਾਂ ਦੇ ਆਪਣੀਆਂ ਸੀਟਾਂ ਹੈਗੀਆਂ ਤੇ ਫਿਰ ਉਹਨਾਂ ਦੇ ਭਾਈਵਾਲਾਂ ਦੀਆਂ ਵੀ ਚੰਗੀਆਂ ਸੀਟਾਂ ਹੈਗੀਆਂ।
ਜੀ। ਹੂੰ ਹੂੰ ਹਾਂਜੀ।
ਸਰਕਾਰ ਅਟਲ ਬਿਹਾਰੀ ਵਾਜਪੇਈ ਜੇ 24 ਪਾਰਟੀਆਂ ਦਾ ਗੱਠਜੋੜ ਚਲਾ ਸਕਦਾ, ਉਦੋਂ ਭਾਜਪਾ ਦਾ ਆਪਣਾ ਵੀ ਕੋਈ ਬਹੁਤਾ ਪੂਰਾ ਸਮਰਥਨ ਨਹੀਂ ਸੀਗਾ, ਉਹ ਕਾਮਯਾਬ ਹੋਏ ਆ ਤੇ ਨਰਿੰਦਰ ਮੋਦੀ ਵੀ ਕਾਮਯਾਬ ਹੋ ਸਕਦੇ ਆ।
ਹੂੰ
ਸਰਕਾਰ ਤਾਂ ਇਹ ਸਥਿਰ ਹੀ ਰਹੇਗੀ, ਕੋਈ ਵੱਡੀ ਹਲਚਲ ਹੋਣ ਦੀ ਸੰਭਾਵਨਾ ਨਹੀਂ ਹੈਗੀ।
ਜੀ। ਸੋ ਇਹ ਸਰਕਾਰ ਦਾ ਜੀ, ਸੋ ਇਹ ਸਰਕਾਰ ਦਾ ਏਜੰਡਾ ਕੀ ਰਹਿਣ ਵਾਲਾ ਹੈ, ਕੀ ਯੋਜਨਾ ਹੋਵੇਗੀ ਇਹਨਾਂ ਦੀ?
ਇੱਕ ਪੱਤਰਕਾਰ ਦੇ ਤੌਰ ਤੇ ਮੇਰਾ ਇਹ ਨਜ਼ਰੀਆ। ਇਸ ਸਰਕਾਰ ਦੇ ਏਜੰਡੇ ਦੀ ਜਦੋਂ ਆਪਾਂ ਗੱਲ ਕਰਾਂਗੇ, ਉਹਦੇ 'ਚ ਹੈ ਕਿ ਭਾਜਪਾ ਕੋਈ ਆਪਣਾ ਏਜੰਡਾ ਬਣਾ ਕੇ ਇਹ ਸਰਕਾਰ ਨਹੀਂ ਚਲਾ ਸਕਦੀ।
ਜੀ। ਹੂੰ
ਜਿੱਦਾਂ ਪਿਛਲੀ ਜਿਹੜੀ ਸਰਕਾਰ ਸੀਗੀ, ਜਿਹੜੀ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਦੂਜੀ ਜਿਹੜੀ ਲੋਕਤਾਂਤਰਿਕ ਗੱਠਜੋੜ ਦੀ ਸਰਕਾਰ ਉਹਨੂੰ ਕਹਿ ਲਓ, ਉਹਦੇ 'ਚ ਉਹਨਾਂ ਨੇ ਮਹੱਤਵਪੂਰਨ ਫੈਸਲੇ ਕੀਤੇ ਆ।
ਹੂੰ
ਧਾਰਾ 370 ਹਟਾਤੀ ਹੈ, ਜਿਹੜੀ ਕਿ ਮੁਸਲਮਾਨ ਔਰਤਾਂ ਲਈ ਜਿਹੜੀ 3 ਤਲਾਕ ਦੀ ਵਿਵਸਥਾ ਸੀ ਉਹਨੂੰ ਖਤਮ ਕਰਤਾ, ਤੇ ਹੋਰ ਵੀ ਜਿਹੜੇ ਬਹੁਤ ਸਾਰੇ ਮਹੱਤਵਪੂਰਨ ਫੈਸਲੇ ਉਹਨਾਂ ਨੇ ਲਏ ਆ।
ਜੀ, ਉਹ ਖਤਮ ਕਰਤੀ। ਹੂੰ
ਉਸ ਵੇਲੇ ਉਹ ਮਹੱਤਵਪੂਰਨ ਫੈਸਲੇ ਲੈਣ ਸਮੇਂ ਉਹਨੂੰ ਆਪਣੇ ਭਾਈਵਾਲਾਂ ਨਾਲ ਸਹਿਮਤੀ ਬਣਾਉਣ ਦੀ ਕੋਈ ਲੋੜ ਨਹੀਂ ਪੈਂਦੀ ਸੀ। ਤੇ ਉਹ ਤਾਂ ਉਸ ਵੇਲੇ ਤਾਂ ਇਦਾਂ ਸੀਗਾ ਕਿ ਜਦੋਂ ਲੋਕ ਸਭਾ ਦਾ ਸੈਸ਼ਨ ਚੱਲਦਾ ਸੀ, ਸਵੇਰੇ ਕੋਈ ਉਹ ਜਿਹੜਾ ਬਿੱਲ ਲੈ ਕੇ ਆ ਜਾਂਦੇ ਸੀਗੇ ਤੇ ਥੋੜ੍ਹੀ ਥੋੜ੍ਹੀ ਜਿਹੜੀ ਸਾਰਿਆਂ ਨੂੰ ਚਰਚਾ ਲਈ ਟਾਈਮ ਦੇ ਕੇ ਸ਼ਾਮ ਤੱਕ ਬਿੱਲ ਪਾਸ ਕਰ ਦਿੰਦੇ ਸੀ।
ਕਿਉਂਕਿ ਬਹੁਮਤ ਸੀ। ਹੂੰ ਜੀ। ਹੂੰ
ਦੂਜੇ ਦਿਨ ਉਹ ਰਾਸ਼ਟਰਪਤੀ ਕੋਲ ਭੇਜ ਦਿੰਦੇ, ਤੀਜੇ ਦਿਨ ਉਹ ਕਾਨੂੰਨ ਬਣ ਜਾਂਦਾ ਸੀ।
ਕਾਨੂੰਨ ਬਣ ਜਾਂਦਾ।
ਉਹਨਾਂ ਨੇ ਬੜੇ ਵੱਡੇ ਵੱਡੇ ਫੈਸਲੇ ਜਿਹੜੇ ਆ ਉਸ ਵੇਲੇ ਲਏ ਆ, ਤੇ ਪਰ ਇਸ ਵਾਰ ਇਸ ਤਰ੍ਹਾਂ ਨਹੀਂ ਹੋ ਸਕਦਾ।
ਹੂੰ
ਇਸ ਵਾਰ ਤਾਂ ਇਦਾਂ ਕਿ ਜਦੋਂ ਕੋਈ ਨਵਾਂ ਬਿੱਲ ਲੋਕ ਸਭਾ 'ਚ ਪੇਸ਼ ਕਰਨਾ ਹੋਊਗਾ, ਕੋਈ ਨਵਾਂ ਵੱਡਾ ਫੈਸਲਾ ਲੈਣਾ ਪਊਗਾ, ਤਾਂ ਪਹਿਲਾਂ ਤਾਂ ਕੈਬਨਿਟ ਵਿੱਚ ਉਹਨੂੰ ਪਾਸ ਕਰਾਉਣਾ, ਵਿਚਾਰ ਕੇ ਪਾਸ ਕਰਾਉਣਾ ਪਏਗਾ।
ਜੀ,
ਉਹਨਾਂ ਤੇ ਉਸ ਬਿੱਲ ਦੀਆਂ ਕਾਪੀਆਂ ਜਿਹੜੀਆਂ ਸਾਰੇ ਆਪਣੇ ਭਾਈਵਾਲ ਆ ਉਹਨਾਂ ਨੂੰ ਦੇਣੀਆਂ ਪੈਣਗੀਆਂ, ਉਹਨਾਂ ਤੋਂ ਸਹਿਮਤੀ ਲੈਣੀ ਪਏਗੀ ਤੇ ਫਿਰ ਜਾ ਕੇ ਉਹ ਬਿੱਲ ਲੋਕ ਸਭਾ 'ਚ ਪੇਸ਼ ਹੋਏਗਾ ਤੇ ਪਾਸ ਹੋਏਗਾ। ਤੇ ਦੂਜੇ ਪਾਸੇ ਜੁਗਰਾਜ ਜੀ, ਇਸ ਵਾਰ ਜਿਹੜੀ ਆ ਵਿਰੋਧੀ ਪਾਰਟੀਆਂ ਵੀ ਕਾਫੀ ਸ਼ਕਤੀਸ਼ਾਲੀ ਹੈ।
ਉਹ ਵੀ ਸਟਰੋਂਗ ਹੈ।
ਉਹਦੇ 'ਚ ਕਾਂਗਰਸ ਨੇ ਪਿਛਲੀ ਲੋਕ ਸਭਾ ਦੀ ਚੋਣ ਨਾਲੋਂ ਦੁੱਗਣੀਆਂ ਸੀਟਾਂ ਜਿੱਤੀਆਂ, ਤੇ ਇਸ ਤੋਂ ਇਲਾਵਾ ਉੱਤਰ ਪ੍ਰਦੇਸ਼ ਜਿਹੜਾ ਮਹੱਤਵਪੂਰਨ ਰਾਜਨੀਤਿਕ ਤੌਰ ਤੇ ਬੜਾ ਮਹੱਤਵਪੂਰਨ ਸੂਬਾ ਹੈ, ਉਹਦੇ 'ਚ ਜਿਹੜਾ ਸਮਾਜਵਾਦੀ ਪਾਰਟੀ ਅਖਿਲੇਸ਼ ਯਾਦਵ ਦੀ ਅਗਵਾਈ ਵਾਲੀ, ਉਹਨੇ ਜਿਹੜੀਆਂ 37 ਸੀਟਾਂ ਜਿੱਤੀਆਂ।
ਹੂੰ ਜੀ।
ਇਸ ਤਰ੍ਹਾਂ ਮਮਤਾ ਬੈਨਰਜੀ ਜਿਹੜੀ ਆ ਉਹਨੇ ਵੀ ਪਹਿਲਾਂ ਨਾਲੋਂ ਜ਼ਿਆਦਾ ਸੀਟਾਂ ਜਿਹੜੀਆਂ ਬੰਗਾਲ ਦੇ ਅੰਦਰ ਜਿੱਤੀਆਂ।
ਹੂੰ
ਤੇ ਇਸ ਕਰਕੇ ਜਿਹੜੀਆਂ ਇਸ ਵੇਲੇ ਜਿਹੜੀ ਆਪੋਜੀਸ਼ਨ ਹੈ, ਵਿਰੋਧੀ ਧਿਰ ਹੈ, ਇੰਡੀਆ ਗੱਠਜੋੜ ਵਾਲੀ ਧਿਰ ਹੈ ਜਿਹੜੀ, ਉਹ ਵੀ ਜਿਹੜਾ ਪਿਛਲੀ 2019 ਦੀ ਲੋਕ ਸਭਾ ਨਾਲੋਂ ਕਿਤੇ ਜ਼ਿਆਦਾ ਸ਼ਕਤੀਸ਼ਾਲੀ ਹੈ। ਇਸ ਕਰਕੇ ਇਹ ਸਰਕਾਰ ਜਿਹੜੀ ਹੈ ਨਰਿੰਦਰ ਮੋਦੀ ਉਹਨਾਂ ਨੂੰ ਚਲਾਉਣੀ ਪੈਣੀ ਆ, ਬੜੀ ਸਾਵਧਾਨੀ ਨਾਲ ਚਲਾਉਣੀ ਪੈਣੀ ਆ। ਉਹਨਾਂ ਨੂੰ ਅੰਦਰੋਂ ਵੀ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਣਾ ਤੇ ਬਾਹਰੋਂ ਵਿਰੋਧੀ ਧਿਰ ਤੋਂ ਵੀ ਚੁਣੌਤੀਆਂ ਦਾ ਸਾਹਮਣਾ ਕਰਨਾ ਪਏਗਾ।
ਹੂੰ
ਪਰ ਇੱਕ ਜਗਰਾਜ ਜੀ ਮੈਂ ਗੱਲ ਕਹਿਣੀ ਚਾਹਨਾ ਕਿ ਜਿਹੜਾ ਭਾਰਤ ਦਾ ਜਿਹੜਾ ਇਤਿਹਾਸ ਹੈ ਉਹ ਦੱਸਦਾ, ਜਦੋਂ ਕੇਂਦਰ ਵਿੱਚ ਜਿਹੜੀ ਹੈ ਗੱਠਜੋੜ ਦੀ ਸਰਕਾਰ ਹੁੰਦੀ ਹੈ, ਕਿਸੇ ਪਾਰਟੀ ਨੂੰ ਬਰੂਟਲ ਜਿਹੜਾ ਬਹੁਤ ਜ਼ਿਆਦਾ ਬਹੁਮਤ ਨਹੀਂ ਹੁੰਦਾ, ਉਸ ਸਮੇਂ ਜਿਹੜੇ ਦੇਸ਼ ਦੇ ਹਿੱਤ 'ਚ, ਲੋਕਾਂ ਦੇ ਹਿੱਤ 'ਚ ਫੈਸਲੇ ਵੀ ਚੰਗੇ ਲਏ ਜਾਂਦੇ ਆ ਤੇ ਉਹ ਸਰਕਾਰ ਆਮ ਲੋਕਾਂ ਲਈ ਜ਼ਿਆਦਾ ਲਾਹੇਵੰਦ ਹੁੰਦੀ ਹੈ।
ਜੀ। ਹੂੰ ਬਿਲਕੁਲ ਜੀ, ਬਿਲਕੁਲ।
ਜਦੋਂ ਕਿਸੇ ਪਾਰਟੀ ਨੂੰ ਕੇਂਦਰ 'ਚ, ਚਾਹੇ ਇੰਦਰਾ ਗਾਂਧੀ ਦਾ ਦੌਰ ਹੋਵੇ, ਚਾਹੇ NarendraModi ਦਾ ਦੌਰ ਹੋਵੇ, ਜਦੋਂ ਕਿਸੇ ਪਾਰਟੀ ਨੂੰ ਕੌਮੀ ਪੱਧਰ ਤੇ ਬਹੁਤ ਜ਼ਿਆਦਾ ਸਮਰਥਨ ਮਿਲ ਜਾਂਦਾ ਤੇ ਫਿਰ ਉਹ ਆਪਣੇ ਭਾਈਵਾਲਾਂ ਨੂੰ ਵੀ ਨਜ਼ਰਅੰਦਾਜ਼ ਕਰਦੀ ਹੈ ਤੇ ਲੋਕਾਂ ਨੂੰ ਵੀ ਨਜ਼ਰਅੰਦਾਜ਼ ਕਰਦੀ ਹੈ, ਉਹਦੇ ਜਮਹੂਰੀਅਤ ਵੀ ਉਹ ਸੀਮਤ ਹੋ ਕੇ ਰਹਿ ਜਾਂਦੀ ਹੈ।
ਹੂੰ ਜੀ।
ਇਸ ਕਰਕੇ ਪਿਛਲਾ ਅਨੁਭਵ ਇਹ ਦੱਸਦਾ, ਇਹ ਆਸ ਕਰਨੀ ਚਾਹੀਦੀ ਹੈ ਕਿ ਜਿਹੜੀ ਨਵੀਂ ਸਰਕਾਰ ਬਣੂਗੀ ਉਹ ਲੋਕਾਂ ਦੇ ਹਿੱਤਾਂ ਦਾ ਵਧੇਰੇ ਧਿਆਨ ਰੱਖੇਗੀ, ਆਪਣੇ ਭਾਈਵਾਲਾਂ ਦੀ ਵੀ ਸੁਣੇਗੀ ਤੇ ਵਿਰੋਧੀ ਪਾਰਟੀਆਂ ਦੀ ਵੀ ਗੱਲ ਸੁਣੇਗੀ।
ਸੋ ਮਾਨਕ ਜੀ, ਤੁਹਾਨੂੰ ਲੱਗਦਾ ਜਿੱਦਾਂ ਪਿਛਲੀ ਸਰਕਾਰ ਦੇ ਵਿੱਚ ਜਿੱਦਾਂ ਤੁਸੀਂ ਦੱਸਿਆ ਕਿ ਮੋਦੀ ਜੀ ਸ਼ਾਮ ਤੱਕ ਜਿਹੜਾ ਕਾਨੂੰਨ ਪਾਸ ਕਰਕੇ ਤੇ ਬਿੱਲ ਪਾਸ ਕਰਕੇ ਕਾਨੂੰਨ ਜਿਹੜਾ ਬਣ ਜਾਂਦਾ ਸੀਗਾ, ਇਸ ਵਾਰੀ ਲੱਗ ਰਿਹਾ ਤੁਹਾਨੂੰ ਕਿ ਜਿਹੜਾ ਇਸ ਸਰਕਾਰ ਦੇ ਵਿੱਚ ਇਸ ਤਰ੍ਹਾਂ ਦੇ ਵੱਡੇ ਫੈਸਲੇ ਲੈ ਪਾਊਗੀ ਸਰਕਾਰ?
ਨਹੀਂ, ਸਰਕਾਰ ਵੱਡੇ ਫੈਸਲੇ ਤਾਂ ਲੈ ਸਕੂਗੀ, ਪਰ ਉਹ ਜਿੱਦਾਂ ਜੁਗਰਾਜ ਜੀ ਮੈਂ ਤੁਹਾਨੂੰ ਪਹਿਲਾਂ ਕਿਹਾ, ਉਹ ਆਪਣੇ ਭਾਈਵਾਲਾਂ ਨਾਲ ਵਿਚਾਰ ਕੇ ਫੈਸਲੇ ਲਊਗੀ ਤੇ ਉਹਨੂੰ ਵਿਰੋਧੀ ਧਿਰ ਨੂੰ ਵੀ ਵਿਸ਼ਵਾਸ 'ਚ ਲੈਣਾ ਪਏਗਾ।
ਜੀ, ਸਹਿਮਤੀ ਨਾਲ। ਹੂੰ
ਜਿੱਦਾਂ ਬਲਡੋਜ਼ਰ ਵਾਲੀ ਰਾਜਨੀਤਿਕ ਸ਼ੈਲੀ ਸੀਗੀ ਉਹ ਜਿਹੜੀ ਆ, ਉਹ ਹੁਣ ਜਿਹੜੀ ਲੋਕ ਸਭਾ ਵਿੱਚ ਨਹੀਂ ਚੱਲੇਗੀ।
ਉਹ ਨਹੀਂ ਚੱਲੂ।
ਲੋਕ ਸਭਾ ਦੇ ਵਿੱਚ ਪਹਿਲਾਂ ਤਾਂ ਅਮਿਤ ਸ਼ਾਹ, ਨਰਿੰਦਰ ਮੋਦੀ ਹੋਰੀਂ ਤੇ ਹੋਰ ਭਾਜਪਾ ਦੇ ਜਿਹੜੇ ਸੰਸਦ ਮੈਂਬਰ ਸੀਗੇ, ਉਹ ਬੜਾ ਦਬਾਅ ਬਣਾ ਕੇ ਰੱਖਦੇ ਸੀ, ਵਿਰੋਧੀ ਪਾਰਟੀਆਂ ਨੂੰ ਬਹੁਤਾ ਬੋਲਣ ਲਈ ਸਮਾਂ ਨਹੀਂ ਦਿੱਤਾ ਜਾਂਦਾ ਸੀ।
ਹੂੰ
ਉਂਝ ਵੀ ਜਿਹੜੇ ਬੜੇ ਭਾਜਪਾ ਦੇ ਜਿਹੜੇ ਬੜੇ ਤਿੱਖੇ ਸੰਸਦ ਮੈਂਬਰ ਬੁਲਾਰੇ ਸੀ, ਵਿਰੋਧੀ ਪਾਰਟੀਆਂ ਦਾ ਇੱਕ ਤਰ੍ਹਾਂ ਨਾਲ ਮਜ਼ਾਕ ਹੀ ਉਡਾਉਂਦੇ ਸੀ ਤੇ ਉਹਨਾਂ ਨੂੰ ਨਿਰੁਤਸ਼ਾਹਤ ਕਰਕੇ ਰੱਖਦੇ ਸੀ, ਦਬਾ ਕੇ ਰੱਖਦੇ ਸੀ। ਜੇ ਜ਼ਿਆਦਾ ਰੌਲਾ ਪਾਉਣ ਵਿਰੋਧੀ ਪਾਰਟੀਆਂ ਵਾਲੇ ਤੇ ਉਹਨਾਂ ਨੂੰ ਸੰਸਦ ਦੇ ਸੈਸ਼ਨਾਂ ਚੋਂ ਬਾਹਰ ਕੱਢ ਦਿੱਤਾ ਜਾਂਦਾ ਸੀ, ਉਹਨਾਂ ਨੂੰ ਜਿਹੜਾ ਮੁਅੱਤਲ ਕਰ ਦਿੱਤਾ ਜਾਂਦਾ ਸੀ। ਤੇ ਇਸ ਵਾਰ ਜਿਹੜੀ ਵਿਰੋਧੀ ਧਿਰ ਆ ਉਹ ਵੀ ਬੜੀ ਸ਼ਕਤੀਸ਼ਾਲੀ ਹੈ ਤੇ ਇਹ ਦੇਸ਼ ਦੀ ਜਮਹੂਰੀਅਤ ਲਈ ਜਿਹੜੀ ਇਹ ਇੱਕ ਚੰਗੀ ਗੱਲ ਹੀ ਇਹਨੂੰ ਕਿਹਾ ਜਾ ਸਕਦਾ।
ਸੋ ਜਿੱਦਾਂ ਤੁਸੀਂ ਦੱਸਿਆ ਕਿ ਇਸ ਵਾਰ ਜਿਹੜੇ ਆ ਵਿਰੋਧੀ ਪਾਰਟੀ ਆ ਇੰਡੀਆ ਦੀਆਂ ਜਿਹੜੀਆਂ 234 ਸੀਟਾਂ ਜਿਹੜੀਆਂ ਲੈ ਕੇ ਵਿਰੋਧੀ ਪਾਰਟੀ ਦੇ ਵਿੱਚ ਜਿਹੜੇ ਸਥਿਰ ਹੋਏ ਨੇ, ਸੋ ਤੁਹਾਨੂੰ ਕਿਵੇਂ ਲੱਗ ਰਿਹਾ ਕਿ ਜਿਹੜਾ ਵਿਰੋਧੀ ਧਿਰ ਆ, ਜਿਹੜਾ ਇੰਡੀਆ ਗੱਠਜੋੜ ਆ, ਇਹਦਾ ਕੀ ਰੋਲ ਰਹੂਗਾ ਇਸ ਵਾਰੀ ਪੂਰੀ ਸਰਕਾਰ ਦੇ ਵਿੱਚ?
ਇਹਦੇ 'ਚ ਜਿੱਦਾਂ ਆਪਾਂ ਕਹਿੰਦੇ ਆ ਕਿ ਇਹਦਾ ਰੋਲ ਜਿਹੜਾ ਵਿਰੋਧੀ ਪਾਰਟੀਆਂ ਦਾ ਰਹੇਗਾ ਕਿ ਇਹ ਜਿਹੜਾ ਏਜੰਡੇ ਤੇ ਇਹਨਾਂ ਨੇ ਚੋਣ ਜਿੱਤੀ ਹੈ ਜਾਂ ਲੜੀ ਹੈ ਇੰਡੀਆ ਗੱਠਜੋੜ ਦੇ ਭਾਈਵਾਲਾਂ ਨੇ, ਉਹ ਲੜੀ ਆ ਬੇਰੁਜ਼ਗਾਰੀ ਤੇ, ਉਹ ਲੜੀ ਆ ਗਰੀਬੀ ਤੇ, ਉਹ ਲੜੀ ਆ ਆਰਥਿਕ ਅਸਮਾਨਤਾ ਤੇ।
ਹੂੰ ਜਿੱਤੀ। ਹੂੰ ਜੀ। ਬੇਰੁਜ਼ਗਾਰੀ। ਹੂੰ ਜੀ।
ਇਹਨਾਂ ਦੇ ਦੋਸ਼ ਰਹੇ ਆ ਕਿ ਨਰਿੰਦਰ ਮੋਦੀ ਦੀ ਅਗਵਾਈ 'ਚ ਜਿਹੜੀਆਂ ਸਰਕਾਰਾਂ ਚੱਲਦੀਆਂ ਰਹੀਆਂ, ਉਹਨਾਂ ਨੇ ਕਾਰਪੋਰੇਟ ਕੁਝ ਗਿਣੇ ਚੁਣੇ ਕਾਰਪੋਰੇਟਰਾਂ ਨੂੰ ਬਹੁਤ ਜ਼ਿਆਦਾ ਸਹੂਲਤਾਂ ਦਿੱਤੀਆਂ, ਉਹਨਾਂ ਨੂੰ ਰੇਲਵੇ ਸਟੇਸ਼ਨ, ਬੰਦਰਗਾਹਾਂ, ਜਿਹੜੀਆਂ ਹਵਾਈ ਅੱਡੇ ਤੇ ਹੋਰ ਵੀ ਵੱਡੇ ਵੱਡੇ ਅਸਾਸੇ ਜਿਹੜੇ ਦੇਸ਼ ਦੇ ਸੀਗੇ ਉਹ ਜਿਹੜੇ ਆ ਉਹਨਾਂ ਨੂੰ ਦੇਤੇ।
ਹਾਂ ਜੀ। ਉਹਨਾਂ ਦਾ ਕਰਜ਼ਾ ਤੱਕ ਜਿਹੜਾ ਮਾਫ ਕਰ ਦਿੱਤਾ ਗਿਆ।
ਇਸ ਤੋਂ ਇਲਾਵਾ ਜਿਹੜਾ ਵੱਡੀ ਪੱਧਰ ਤੇ ਕਾਰਪੋਰੇਟਰਾਂ ਦਾ ਕਰਜ਼ਾ ਵੀ ਜਿਹੜਾ 16 ਲੱਖ ਕਰੋੜ ਦੇ ਲਗਭਗ ਕਰਜ਼ਾ ਉਹਨਾਂ ਦਾ ਮੁਆਫ ਕੀਤਾ ਗਿਆ।
ਜੀ। ਹੂੰ ਜੀ।
ਤੇ ਇਹ ਦੋਸ਼ ਜਿਹੜੇ ਆ ਕਾਂਗਰਸ ਤੇ ਉਹ ਹੋਰ ਵਿਰੋਧੀ ਧਿਰਾਂ ਲਗਾਉਂਦੀਆਂ ਰਹੀਆਂ। ਇਸ ਕਰਕੇ ਜਿਹੜੀ ਉਹ ਦਬਾਅ ਪਾ ਕੇ ਰੱਖੇਗੀ ਵਿਰੋਧੀ ਧਿਰ ਕਿ ਜਿਹੜੀ ਮਹਿੰਗਾਈ ਨੂੰ ਸਰਕਾਰ ਕਾਬੂ ਕਰੇ, ਨੌਜਵਾਨਾਂ ਨੂੰ ਰੁਜ਼ਗਾਰ ਦੇਵੇ, ਅਗਨੀਵੀਰ ਯੋਜਨਾ ਜਿਹੜੀ ਬਣਾਈ ਆ, ਉਹਦੇ ਤੇ ਉਹ ਚਾਹਣਗੇ ਕਿ ਅਗਨੀਵੀਰ ਯੋਜਨਾ ਜਿਹੜੀ ਹੈ ਸਿਰਫ ਜਿੱਥੇ ਨੌਜਵਾਨਾਂ ਨੂੰ 4 ਸਾਲ ਦੀ ਫੌਜ 'ਚ ਨੌਕਰੀ ਮਿਲਦੀ ਹੈ, ਉਹ ਜਿਹੜੀ ਆ ਬਦਲੀ ਜਾਏ।
ਹੂੰ
ਤੇ ਉਹ ਆਪਣਾ ਜਾਤੀ ਆਧਾਰਿਤ ਰਾਖਵਾਂਕਰਨ ਕਰਾਉਣਾ ਚਾਹੁੰਦੇ ਆ, ਉਹਦੇ ਲਈ ਵੀ ਉਹ ਜ਼ੋਰ ਪਾਉਣਗੇ। ਉਹਨਾਂ ਦੇ ਜਿਹੜੇ ਆਪਣੇ ਏਜੰਡੇ ਆ, ਆਪਣੇ ਪ੍ਰੋਗਰਾਮ ਆ, ਉਹਨੂੰ ਲੈ ਕੇ ਉਹ ਸੰਸਦ ਦੇ ਵਿੱਚ ਜਿਹੜੀ ਸੱਤਾਧਾਰੀ ਧਿਰ ਨੂੰ ਘੇਰਨ ਦਾ ਯਤਨ ਕਰਨਗੇ।
ਸੋ ਇਸ ਵਾਰੀ ਜਿਸ ਤਰ੍ਹਾਂ ਇੰਡੀਆ ਦੇ ਵਿੱਚ ਜਿਹੜਾ ਵਾ ਇੰਡੀਆ ਨੇ ਚੰਗੀਆਂ ਸੀਟਾਂ ਲਈਆਂ ਨੇ, ਚੰਗਾ ਬਹੁਮਤ ਲਿਆ, ਤਾਂ ਜਿੱਦਾਂ ਆਪਣੇ Punjab ਦੇ ਵਿੱਚ ਰੈਲੀਆਂ ਕੀਤੀਆਂ ਗਈਆਂ ਸੀਗੀਆਂ ਤੇ ਰਾਹੁਲ ਗਾਂਧੀ ਵੱਲੋਂ ਬੜਾ ਪੂਰੇ ਜੋਸ਼ ਖਰੋਸ਼ ਦੇ ਨਾਲ ਕਿਹਾ ਗਿਆ ਸੀ ਜਿਹੜਾ ਕਿਸਾਨਾਂ ਦੇ ਕਰਜ਼ੇ ਮਾਫ ਕੀਤੇ ਜਾਣਗੇ, ਕਿਸਾਨਾਂ ਨੂੰ ਜਿਹੜੀ MSP ਦਵਾਈ ਜਾਊਗੀ। ਤੁਹਾਨੂੰ ਲੱਗਦਾ ਹੈ ਕਿ ਹੁਣ ਸਰਕਾਰ ਬਣਨ ਤੋਂ ਬਾਅਦ ਇਹਦੇ ਉੱਪਰ ਜਿਹੜਾ ਕੋਈ ਕਾਰਵਾਈ ਹੋਊਗੀ, ਇਸ ਉੱਪਰ ਜਿਹੜੀ ਕੋਈ ਬਹਿਸ, ਕੋਈ ਵਿਚਾਰ ਚਰਚਾ ਹੋਊਗੀ?
ਦੇਖੋ, ਇਹਦੇ ਤੇ ਜੁਗਰਾਜ ਜੀ ਉਹ ਮੁੱਦਾ ਤਾਂ ਇਹ ਉਠਾਉਣਗੇ ਲੋਕ ਸਭਾ 'ਚ, ਪਰ ਕਿਉਂਕਿ ਉਹਨਾਂ ਦੀ ਸਰਕਾਰ ਨਹੀਂ ਬਣਨ ਜਾ ਰਹੀ ਅਜੇ, ਤੇ ਉਹਦੇ 'ਚ ਜਿਹੜਾ ਸਮਰਥਨ ਮੁੱਲ ਕਿਸਾਨਾਂ ਨੂੰ ਜਿਹੜਾ ਦੇਣ ਦਾ ਉਹਨਾਂ ਨੇ ਵਾਅਦਾ ਕੀਤਾ, ਉਹ ਇਸ ਵਾਅਦੇ ਨੂੰ ਪੂਰਾ ਕਰਨਾ ਉਹਦੇ ਲਈ ਔਖਾ ਹੋਏਗਾ।
ਜੀ। ਹੂੰ ਜੀ।
ਇਸ ਤੋਂ ਇਲਾਵਾ ਕਿਸਾਨੀ ਕਰਜ਼ੇ ਮੁਆਫ ਕਰਨ ਦੀ ਗੱਲ ਉਹਨਾਂ ਨੇ ਕੀਤੀ ਸੀ, ਵਾਅਦਾ ਪੂਰਾ ਕਰਨਾ ਵੀ ਔਖਾ ਹੋਏਗਾ। ਹੋਰ ਵੀ ਬਹੁਤ ਸਾਰੇ, ਜਿੱਦਾਂ ਉਹਨਾਂ ਨੇ ਕਿਹਾ ਗਰੀਬ ਪਰਿਵਾਰ ਦੀਆਂ ਔਰਤਾਂ ਨੂੰ ਅਸੀਂ 8,500 ਰੁਪਈਆ ਜਿਹੜੇ ਮਹੀਨਾ ਉਹਨਾਂ ਨੂੰ ਪੈਸੇ ਦੇਵਾਂਗੇ, ਤੇ ਜਿਹੜਾ ਰਾਸ਼ਨ ਜਿਹੜਾ 81 ਕਰੋੜ ਲੋਕਾਂ ਨੂੰ ਜਿਹੜੀ ਇਹ ਨਰਿੰਦਰ ਮੋਦੀ ਦੀ ਸਰਕਾਰ ਜਿਹੜੀ ਆ 5 ਕਿਲੋ ਪ੍ਰਤੀ ਜੀ ਅਨਾਜ ਦਿੰਦੀ ਆ, ਉਹ ਕਹਿੰਦੇ ਸੀ ਅਸੀਂ 10 ਕਿਲੋ ਦੇਵਾਂਗੇ।
ਹੂੰ ਹੂੰ ਜੀ।
ਹੋਰ ਬਹੁਤ ਸਾਰੀਆਂ ਜਿਹੜੀਆਂ ਸਮਾਜ ਦੇ ਵੱਖ-ਵੱਖ ਵਰਗਾਂ ਲਈ, ਇਸਤਰੀਆਂ ਲਈ ਉਹਨਾਂ ਨੇ ਕਈ ਤਰ੍ਹਾਂ ਦੀਆਂ ਯੋਜਨਾਵਾਂ ਦਾ ਆਪਣੇ ਚੋਣ ਮੈਨੀਫੈਸਟੋ 'ਚ ਐਲਾਨ ਕੀਤਾ ਹੋਇਆ, ਪਰ ਉਹ ਕਿਉਂਕਿ ਉਹ ਸੱਤਾ 'ਚ ਨਹੀਂ ਆ ਰਹੇ, ਸੱਤਾਧਾਰੀ ਨਹੀਂ ਹੋ ਰਹੇ, ਇਹਨਾਂ ਇਹ ਮੁੱਦੇ ਤਾਂ ਉਹ ਲੋਕ ਸਭਾ 'ਚ ਉਠਾ ਸਕਦੇ ਆ, ਸਰਕਾਰ ਤੇ ਦਬਾਅ ਪਾ ਸਕਦੇ ਆ, ਪਰ ਉਹ ਆਪ ਇਸ ਤਰ੍ਹਾਂ ਦੇ ਕੋਈ ਫੈਸਲੇ ਲੈ ਕੇ ਨਹੀਂ ਲੈ ਸਕਦੇ।
ਉਠਾਉਣਗੇ। ਜੀ। ਕੀ ਮਾਨ ਜੀ, ਤੁਹਾਨੂੰ ਲੱਗਦਾ ਹੈ ਕਿ ਇਹ ਜਿਹੜੀ ਨਵੀਂ ਸਰਕਾਰ ਬਣਨ ਜਾ ਰਹੀ ਹੈ ਇਹਦੇ ਵਿੱਚ Punjab ਦੀ ਕੋਈ ਹਿੱਸੇਦਾਰੀ ਰਹੂਗੀ?
ਇਹ ਇੱਕ ਬਹੁਤ ਵੱਡਾ ਮਹੱਤਵਪੂਰਨ ਸਵਾਲ ਹੈਗਾ ਇਹਦੇ 'ਚ, ਕਿਉਂਕਿ Punjab 'ਚੋਂ ਭਾਜਪਾ ਨੂੰ ਤਾਂ ਕੋਈ ਸੀਟ ਮਿਲੀ ਨਹੀਂ ਹੈ, ਤੇ Punjab 'ਚੋਂ ਕੋਈ ਭਾਜਪਾ ਦਾ ਰਾਜ ਸਭਾ 'ਚ ਵੀ ਇਸ ਵੇਲੇ ਕੋਈ ਮੈਂਬਰ ਹੈ ਨਹੀਂਗਾ।
ਜੀ। ਨਹੀਂ ਮਿਲੀ। ਹੂੰ
ਇਹ ਬੜਾ ਦੇਖਣਾ ਦਿਲਚਸਪ ਹੋਏਗਾ ਕਿ ਨਰਿੰਦਰ ਮੋਦੀ ਦੀ ਜਿਹੜੀ ਇਹ ਤੀਜੀ ਵਾਰ ਸਰਕਾਰ ਬਣ ਰਹੀ ਹੈ, ਉਹ Punjab ਨੂੰ ਕਿਵੇਂ ਨੁਮਾਇੰਦਗੀ ਦਿੰਦੀ ਹੈ।
ਹੂੰ
ਕੀ ਉਹ ਆਪਣੇ ਭਾਜਪਾ ਦੇ ਜਿਹੜੇ ਕੁਝ ਲੀਡਰ ਹੈ Punjab ਦੇ, ਉਹਨਾਂ ਨੂੰ ਕਿ ਉਹ 6 ਮਹੀਨੇ ਤੱਕ ਤਾਂ ਮੰਤਰੀ ਉਹ ਬਣੇ ਰਹਿ ਸਕਦੇ ਆ, ਉਹ ਤੋਂ ਬਾਅਦ ਫਿਰ ਉਹਨਾਂ ਨੂੰ ਲੋਕ ਸਭਾ ਜਾਂ ਜਿਹੜੀ ਰਾਜ ਸਭਾ ਦਾ ਮੈਂਬਰ ਬਣਨਾ ਪੈਂਦਾ।
ਹੂੰ
ਜੇ ਜਿਹੜੇ ਭਾਜਪਾ 'ਚ ਜਿਹੜੇ ਉਹਨਾਂ ਦੇ ਲੀਡਰ ਹੈ ਭਾਜਪਾ ਦੇ, ਜਿਹੜੇ ਕਈ ਚੋਣਾਂ ਹਾਰ ਗਏ ਆ, ਜਾਂ ਜਿਹੜੇ ਕਈ ਹੋਰ ਵੀ ਸਿਆਸਤਦਾਨ ਇਹਨਾਂ ਦੇ ਹੈਗੇ ਸੀਨੀਅਰ ਜਿਨ੍ਹਾਂ ਨੇ ਚੋਣਾਂ ਨਹੀਂ ਲੜੀਆਂ, ਕੀ ਉਹਨਾਂ ਨੂੰ ਰਾਜ ਸਭਾ 'ਚ ਲਿਆ ਕੇ Punjab ਨੂੰ ਕੋਈ ਜਿਹੜਾ ਮੰਤਰੀ ਮੰਡਲ 'ਚ ਕੋਈ ਥਾਂ ਦਿੰਦੇ ਆ ਜਾਂ ਕੀ ਰਸਤਾ ਅਖਤਿਆਰ ਕਰਦੇ ਆ? ਇਹ ਨਰਿੰਦਰ ਮੋਦੀ ਦੀ ਜਿਹੜੀ ਨਵੀਂ ਸਰਕਾਰ ਬਣੇਗੀ, ਇਹਦੇ 'ਚੋਂ ਇਹ ਦੇਖਣਾ ਪਏਗਾ ਕਿ ਉਹ ਕਿਸ ਤਰ੍ਹਾਂ ਕਰਦੇ ਆ।
ਹੂੰ
ਪਰ Punjab ਇੱਕ ਸਰਹੱਦੀ ਪ੍ਰਾਂਤ ਹੈ, ਮਹੱਤਵਪੂਰਨ ਪ੍ਰਾਂਤ ਹੈ, ਤੇ ਇੱਥੇ ਬਹੁਤ ਸਾਰੇ ਵਾਅਦੇ ਵੀ ਲੋਕਾਂ ਨਾਲ ਕੀਤੇ ਆ।
ਬਿਲਕੁਲ। ਜੀ।
Punjab ਦੇ ਬਹੁਤ ਸਾਰੇ ਮਸਲੇ ਵੀ ਆ ਜਿਹੜੇ ਧਿਆਨ ਮੰਗਦੇ ਆ ਸਰਕਾਰ ਕਿ ਉਹਨਾਂ ਨੂੰ ਹੱਲ ਕਰੇ। ਇੱਥੇ ਨੌਜਵਾਨ ਵੱਡੀ ਪੱਧਰ ਤੇ ਬੇਰੁਜ਼ਗਾਰੀ ਕਾਰਨ ਵਿਦੇਸ਼ਾਂ ਨੂੰ ਜਾ ਰਿਹਾ ਹੈ, ਨਸ਼ਿਆਂ ਦਾ ਇੱਥੇ ਬੜਾ ਪ੍ਰਕੋਪ ਚੱਲ ਰਿਹਾ, ਗੈਂਗਸਟਰਵਾਦ ਇੱਥੇ ਬੜਾ ਜ਼ੋਰ ਫੜ ਰਿਹਾ, ਅਮਨ ਕਾਨੂੰਨ ਦੀ ਸਥਿਤੀ ਇੱਥੇ ਠੀਕ ਨਹੀਂ ਹੈ। Punjab ਦੀ ਖੇਤੀ ਵੀ ਆਰਥਿਕ ਸੰਕਟ ਦਾ ਸ਼ਿਕਾਰ ਹੈ, Punjab ਦੀਆਂ ਸਨਅਤਾਂ ਵੀ ਜਿਹੜੀਆਂ ਸੰਕਟ ਦਾ ਸ਼ਿਕਾਰ ਹੈ, ਇੱਥੋਂ ਬਹੁਤ ਸਾਰੀਆਂ ਸਨਅਤਾਂ ਬਾਹਰ ਜਾ ਰਹੀਆਂ, ਨਵਾਂ ਪੂੰਜੀ ਨਿਵੇਸ਼ ਨਹੀਂ ਇੱਥੇ ਹੋ ਰਿਹਾ ਤੇ ਧਰਤੀ ਹੇਠਲਾ ਪਾਣੀ ਉਹਦੀ ਪੱਧਰ ਨੀਵੀਂ ਜਾ ਰਹੀ ਹੈ। ਅਨੇਕਾਂ ਮਸਲੇ ਆ Punjab ਦੇ ਜਿਹੜੇ ਕੇਂਦਰ ਸਰਕਾਰ ਦਾ ਦਖਲ ਮੰਗਦੇ ਆ, ਪਰ ਕੇਂਦਰ ਸਰਕਾਰ ਇਹਨਾਂ ਮਸਲਿਆਂ ਨੂੰ ਕਿਵੇਂ ਹੱਲ ਕਰਦੀ ਆ, Punjab ਨੂੰ ਨਵੇਂ ਮੰਤਰੀ ਮੰਡਲ 'ਚ ਕਿਵੇਂ ਨੁਮਾਇੰਦਗੀ ਦਿੰਦੀ ਹੈ, ਇਹ ਸਰਕਾਰ ਬਣਨ ਦੇ ਸਮੇਂ ਜਾਂ ਸਰਕਾਰ ਬਣਨ ਤੋਂ ਬਾਅਦ ਹੀ ਪਤਾ ਲੱਗੇਗਾ। ਫਿਲਹਾਲ ਕਿਉਂਕਿ ਭਾਜਪਾ ਨੂੰ Punjab ਤੋਂ ਕੋਈ ਲੋਕ ਸਭਾ ਦੀ ਸੀਟ ਨਹੀਂ ਮਿਲੀ ਤੇ ਰਾਜ ਸਭਾ 'ਚ ਵੀ 7 ਜਿਹੜੇ ਰਾਜ ਸਭਾ ਮੈਂਬਰ ਹੈ ਉਹਨਾਂ 'ਚ ਵੀ ਭਾਜਪਾ ਦਾ ਲੀਡਰ ਕੋਈ ਸ਼ਾਮਲ ਨਹੀਂ ਹੈ, ਤੇ ਇਹ ਆਉਣ ਵਾਲੇ ਦਿਨਾਂ 'ਚ ਹੀ ਪਤਾ ਲੱਗੇਗਾ।
ਜੀ ਜੀ।
ਪਰ ਇਹ ਇੱਕ ਬੜਾ ਵੱਡਾ ਸਵਾਲ ਹੈ ਕਿ Punjab ਨੂੰ ਇਹਦੇ 'ਚ ਨੁਮਾਇੰਦਗੀ ਮਿਲੇਗੀ ਤਾਂ ਕਿਵੇਂ ਮਿਲੇਗੀ,
ਸੋ ਮਾਣਕ ਜੀ, ਜਿਸ ਤਰ੍ਹਾਂ ਆਪਾਂ ਦੇਖਿਆ ਕਿ Punjab ਦੇ ਵਿੱਚ ਭਾਜਪਾ ਨੇ ਬੇਸ਼ੱਕ ਕੋਈ ਸੀਟ ਜਿਹੜੀ ਨਹੀਂ ਲਈ, ਪਰ ਉਸ ਦਾ ਕਾਰਨ ਕਿਤੇ ਕਿਤੇ ਇਹ ਵੀ ਲੱਗਦਾ ਵੀ ਇਹਨਾਂ ਨੂੰ ਅਕਾਲੀ ਦੇ ਨਾਲ ਜਿਹੜਾ ਗੱਠਜੋੜ ਇਹਨਾਂ ਨੇ ਤੋੜ ਦਿੱਤਾ ਸੀਗਾ। ਸੋ ਜੇਕਰ ਅਕਾਲੀਆਂ ਦੀ ਤੇ ਭਾਜਪਾ ਦੇ ਦੋਨਾਂ ਕੈਂਡੀਡੇਟ ਦੀ ਆਪਾਂ ਵੋਟ ਦੇਖੀਏ ਤਾਂ ਹਲਕਿਆਂ ਦੇ ਵਿੱਚ ਜਿਹੜੇ ਕੈਂਡੀਡੇਟ ਜਿੱਤੇ ਨੇ ਉਹਨਾਂ ਨਾਲੋਂ ਅਗੇਂਸਟ ਜਾ ਰਹੇ ਨੇ, ਉਹ ਉੱਪਰ ਜਾ ਰਿਹਾ ਜੇ ਉਹਨਾਂ ਦਾ ਵੋਟ ਬੈਂਕ ਦੇਖਿਆ ਜਾਵੇ ਤਾਂ। ਕੀ ਲੱਗਦਾ ਹੈ ਕਿ ਜੇ ਇੱਥੋਂ ਸਰਕਾਰ ਦੇ ਨਹੀਂ, ਚਲੋ ਉਮੀਦਵਾਰ ਕੋਈ ਵੀ ਜਿੱਥੋਂ ਨਹੀਂ ਜਿੱਤਿਆ, ਪਰ ਕੀ Punjab ਨੂੰ ਸਰਕਾਰ ਕੋਈ ਐਕਸਟਰਾ ਕੋਈ ਚੰਗਾ ਪੈਕੇਜ ਕੋਈ ਦੇ ਸਕਦੀ ਹੈ ਆਉਣ ਵਾਲੇ ਸਮੇਂ ਦੇ ਵਿੱਚ?
ਇਹਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ। ਪ੍ਰਧਾਨ ਮੰਤਰੀ ਨੇ ਇੱਥੇ ਆ ਕੇ ਜਿਹੜੀਆਂ ਰੈਲੀਆਂ ਕੀਤੀਆਂ, ਉਹਦੇ ਰੈਲੀਆਂ ਕੀਤੀਆਂ ਹੈਗੀਆਂ, ਉਹਦੇ 'ਚ ਦਾਅਵੇ ਤੇ 4 ਰੈਲੀਆਂ ਕੀਤੀਆਂ, ਉਹਦੇ 'ਚ ਕਈ ਵਾਅਦੇ ਦਾਅਵੇ ਤਾਂ ਉਹਨਾਂ ਨੇ ਕੀਤੇ ਆ, ਤੇ ਪਰ ਇਹਦੇ 'ਚ ਹਜੇ ਆਪਾਂ ਕੁਛ ਇਹਦੇ ਬਾਰੇ ਕਹਿ ਨਹੀਂ ਸਕਦੇ।
ਦਾਅਵੇ ਬਹੁਤ ਕੀਤੇ ਗਏ। ਜੀ ਹਾਂਜੀ ਜੀ, ਕੋਈ ਅੰਦਾਜ਼ਾ ਨਹੀਂ ਆਪਾਂ ਲਾ ਸਕਦੇ ਕਿਉਂਕਿ ਇਹ ਸਰਕਾਰ ਬਣਨ ਤੋਂ ਬਾਅਦ ਹੀ ਪਤਾ ਚੱਲੇਗਾ।
ਹਾਂਜੀ,
ਸੋ ਹੁਣ ਸਮਾਂ ਸਾਨੂੰ ਇਜਾਜ਼ਤ ਨਹੀਂ ਦੇ ਰਿਹਾ।
ਪਤਾ ਲੱਗੇ।
ਸੋ ਤੁਸੀਂ ਇਸ ਪ੍ਰੋਗਰਾਮ ਵਿੱਚ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸੋ ਇਸ ਤਰ੍ਹਾਂ ਦੀਆਂ ਖਬਰਾਂ ਨਾਲ ਜੁੜੇ ਰਹਿਣ ਲਈ, ਇਸ ਤਰ੍ਹਾਂ ਦੇ ਪ੍ਰੋਗਰਾਮ ਦੇਖਣ ਲਈ ਤੁਸੀਂ ਦੇਖ ਰਹੇ ਹੋ Ajit WebTV ਤੇ ਸਾਨੂੰ ਦਿਓ ਇਜਾਜ਼ਤ। ਧੰਨਵਾਦ।